ਪਿੰਡ ਬੀੜ Bansia, ਜ਼ਿਲ੍ਹਾ ਜਲੰਧਰ ਵਿਖੇ ਗ੍ਰਾਮ ਪੰਚਾਇਤ ਵੱਲੋਂ ਪਰਮਾਤਮਾ ਦਾ ਓਟ ਆਸਰਾ ਲੈਂਦੇ ਹੋਏ ਵਿਕਾਸ ਕਾਰਜਾਂ ਦੀ ਆਰੰਭਤਾ ਕੀਤੀ ਗਈ। ਇਸ ਮੌਕੇ ਤੇ ਸਰਪੰਚ ਅਵਤਾਰ ਸਿੰਘ ਬਾਸੀ ਦੀ ਅਗਵਾਈ ਵਿੱਚ ਸਮੂਹ ਪੰਚਾਇਤ ਮੈਂਬਰਾਂ ਅਤੇ ਪਿੰਡ ਦੇ ਪਤਵੰਤੇ ਸੱਜਣਾਂ ਦੀ ਹਾਜ਼ਰੀ ਵਿੱਚ ਪਾਰਕ ਦੇ ਨਿਰਮਾਣ ਦੇ ਕਾਰਜ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਤੇ ਗਿਆਨੀ ਅਵਤਾਰ ਸਿੰਘ ਨੇ ਨਗਰ ਨਿਵਾਸੀਆਂ ਤੋਂ ਪਿੰਡ ਦੇ ਵਿਕਾਸ ਕਾਰਜਾਂ ਵਿੱਚ ਹਰ ਪ੍ਰਕਾਰ ਦਾ ਸਹਿਯੋਗ ਦੇਣ ਦੀ ਅਪੀਲ ਕੀਤੀ। ਖਾਸ ਤੌਰ ਤੇ ਪਿੰਡ ਦੇ ਐਨ ਆਰ I ਵੀਰਾਂ ਨੂੰ ਤਾਕੀਦ ਕੀਤੀ ਕਿ ਉਹ ਪਿੰਡ ਦੇ ਵਿਕਾਸ ਵਿੱਚ ਪਹਿਲਾਂ ਵਾਂਗ ਹੀ ਵੱਧ ਚੜ੍ਹ ਕੇ ਸਹਿਯੋਗ ਦੇਣ, ਤਾਂ ਜੋ ਗ੍ਰਾਮ ਪੰਚਾਇਤ ਬੀੜ Bansia ਪਿੰਡ ਦੇ ਸਰਬਪੱਖੀ ਵਿਕਾਸ ਨੂੰ ਧਿਆਨ ਵਿੱਚ ਰੱਖ ਕੇ ਜੋ ਉਪਰਾਲੇ ਕਰ ਰਹੀ ਹੈ, ਉਹਨਾਂ ਵਿੱਚ ਸਫਲਤਾ ਪ੍ਰਾਪਤ ਹੋ ਸਕੇ। ਅੰਤ ਵਿੱਚ ਸਰਪੰਚ ਅਵਤਾਰ ਸਿੰਘ ਬਾਸੀ ਨੇ ਸਮੂਹ ਗ੍ਰਾਮ ਪੰਚਾਇਤ ਵੱਲੋਂ ਸਮੂਹ ਸਹਿਯੋਗੀ ਅਤੇ ਹਾਜ਼ਰ ਪਿੰਡ ਵਾਸੀਆਂ ਦਾ ਧੰਨਵਾਦ ਕੀਤਾ। ਇਸ ਮੌਕੇ ਤੇ ਪੰਚਾਇਤ ਮੈਂਬਰਾਂ ਸੁਰਜੀਤ ਕੁਮਾਰ, ਸੁਖਪ੍ਰੀਤ ਸਿੰਘ ਬਾਸੀ, ਭੁਪਿੰਦਰ ਸਿੰਘ ਬਾਸੀ, ਹਰਪ੍ਰੀਤ ਬਸਰਾ, ਰਾਜਵਿੰਦਰ ਕੌਰ, ਕੁਲਵਿੰਦਰ ਕੌਰ, ਕਵਿਤਾ ਰਾਣੀ ਤੋਂ ਇਲਾਵਾ ਹੋਰ ਪਿੰਡ ਦੇ ਪਤਵੰਤੇ ਸੱਜਣ ਹਾਜ਼ਰ ਸਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਗਰ ਬੀੜ Bansia ਦੀ ਨਗਰ ਪੰਚਾਇਤ, ਜਿਨ੍ਹਾਂ ਵੱਲੋਂ ਪਿੰਡ ਦੇ ਵਿਕਾਸ ਕਾਰਜਾਂ ਦਾ ਆਰੰਭ ਕੀਤਾ ਜਾ ਰਿਹਾ, ਇਸ ਆਰੰਭਤਾ ਦੇ ਸਮੇਂ ਅੱਜ ਉਹ ਪਾਰਕ ਦੀ ਆਰੰਭਤਾ ਕੀਤੀ ਜਾ ਰਹੀ ਹੈ, ਪਾਰਕ ਬਣਾਇਆ ਜਾ ਰਿਹਾ ਤੇ ਬਾਕੀ ਵੀ ਕਾਰਜ ਜੋ ਇਹ ਨਿਰੰਤਰ ਜਾਰੀ ਰਹਿਣਗੇ। ਤੇ ਮੈਂ ਸਮੁੱਚੇ ਨਗਰ ਨੂੰ ਇਹ ਬੇਨਤੀ ਕਰਦਾ ਕਿ ਪੰਚਾਇਤ ਦਾ ਪੂਰਾ ਸਹਿਯੋਗ ਦੇ ਕੇ ਆਪਾਂ ਇਹਨਾਂ ਨਿਰਮਾਣ ਕਾਰਜਾਂ ਨੂੰ ਨੇਪਰੇ ਚਾੜ੍ਹਨ ਦਾ ਯਤਨ ਕਰੀਏ। ਤੇ ਨਾਲ ਹੀ ਇੱਕ ਸਮੁੱਚੀ ਪੰਚਾਇਤ ਵੱਲੋਂ, ਸਮੁੱਚੇ ਨਗਰ ਵੱਲੋਂ ਐਨ ਆਰ I ਵੀਰਾਂ ਨੂੰ ਵਿਸ਼ੇਸ਼ ਤੌਰ ਤੇ ਇੱਕ ਸੁਨੇਹਾ ਕਿ ਆਪਣੇ ਪਿੰਡ ਨੂੰ ਸੁੰਦਰ ਬਣਾਉਣ ਦੇ ਲਈ ਆਓ, ਅੱਗੇ ਵਧੋ। ਆਪ ਜੀ ਦਾ ਹਰ ਪ੍ਰਾਣੀ ਦਾ ਆਇਆਂ ਦਾ ਸਤਿਕਾਰ ਕੀਤਾ ਜਾਵੇਗਾ। ਆਪ ਜੀ ਦੇ ਸਹਾਰੇ ਹੀ ਇਹ ਕਾਰਜ ਨੇਪਰੇ ਚਾੜ੍ਹਨੇ ਨੇ, ਕਿਉਂਕਿ ਇਹ ਤੇ ਜੋ ਬਾਗ ਰੂਪੀ ਨਗਰ ਦੇ ਮਾਲੀ ਨੇ, ਆਪਾਂ ਇਹਨਾਂ ਦਾ ਸਾਥ ਦੇਣਾ। ਤਦੇ ਤੇ ਸਿਆਣੇ ਕਹਿੰਦੇ ਨੇ ਕਿ ਜਿਸ ਬਾਗ ਦਾ ਮਿਹਨਤੀ ਹੋਵੇ ਮਾਲੀ, ਬਾਗ ਵੰਡਦਾ ਸਦਾ ਸੁਗੰਧੀਆਂ ਨੂੰ। ਬੱਚੇ ਜਿਨ੍ਹਾਂ ਦੇ ਆਗਿਆਕਾਰ ਹੁੰਦੇ, ਕਦੇ ਪਾਉਣ ਨਾ ਆਦਤਾਂ ਗੰਦੀਆਂ ਨੂੰ। ਮਹਾਂਪੁਰਖਾਂ ਤੇ ਜਿਨ੍ਹਾਂ ਦੀ ਹੋਵੇ ਕਿਰਪਾ, ਕੱਟ ਦਿੰਦੇ ਨੇ ਜਮਾਂ ਦੀਆਂ ਫੰਦੀਆਂ ਨੂੰ। ਜਿਨ੍ਹਾਂ ਪਿੰਡਾਂ ਦੇ ਲੋਕ ਇਤਫਾਕ ਰੱਖਣ, ਉਹ ਛੋਹੰਦੇ ਨੇ ਸਦਾ ਬੁਲੰਦੀਆਂ ਨੂੰ, ਉਹ ਛੋਹੰਦੇ ਨੇ ਸਦਾ ਬੁਲੰਦੀਆਂ ਨੂੰ। ਆਓ ਆਪਾਂ ਇਤਫਾਕ ਦੇ ਨਾਲ ਪੂਰੀ ਪੰਚਾਇਤ ਦਾ ਸਹਿਯੋਗ ਦੇ ਕੇ ਆਪਣੇ ਨਗਰ ਨੂੰ ਇੱਕ ਨਮੂਨੇ ਦਾ ਨਗਰ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।